ਲੋਕ ਸਭਾ ਚੋਣਾਂ ਦੀ Voting ਦੇ ਬਾਅਦ ਅਚਾਨਕ ਦੁੱਧ ਦੇ ਰੇਟ ਵਿੱਚ ਕਾਫੀ ਵਾਧਾ ਹੋਇਆ ਹੈ। ਪੰਜਾਬ ਵਿੱਚ ਅਮੁਲ ਦੇ ਨਾਲ-ਨਾਲ ਮਿਲਕਫੈਡ ਅਤੇ ਵੇਰਕਾ ਦੇ ਦੁੱਧ ਦੇ ਭਾਅ ਵਿੱਚ ਦੋ ਰੁਪਏ ਦਾ ਵਾਧਾ ਕੀਤਾ ਹੈ। ਰੇਟ ਵਧਣ ਦਾ ਮੁੱਖ ਕਾਰਨ ਗਰਮੀ ਨੂੰ ਮੰਨਿਆ ਗਿਆ ਹੈ। ਪੰਜਾਬ ਵਿੱਚ ਅਮੁਲ ਅਤੇ ਵੇਰਕਾ ਦੇ ਇਲਾਵਾ ਮਦਰ ਡੈਰੀ ਦਾ ਵੀ ਦੁੱਧ ਵਿਕਦਾ ਹੈ। ਇਸ ਮੌਕੇ ਤੇ ਜਲੰਧਰ ਦੇ ਵੱਖ-ਵੱਖ ਲੋਕਾਂ ਨੇ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਦੁੱਧ ਬਹੁਤ ਹੀ ਬੇਸਿਕ ਜ਼ਰੂਰਤ ਹੈ, ਪਰ ਅਜਿਹਾ ਕਰਨਾ ਠੀਕ ਨਹੀਂ।
ਪਤਾ ਸੀ ਵੱਧ ਗਿਆ ਹੋਇਆ?
ਨਹੀਂ ਜੀ, ਹੁਣੀ ਪਤਾ ਲੱਗਾ ਸਾਨੂੰ।
ਕਿੰਨਾ ਵ- ਦੁੱਧ ਦਾ ਫਰਕ, ਪਹਿਲੇ ਕੀ ਰੇਟ ਸੀ ਤੇ ਹੁਣ ਕੀ ਰੇਟ ਲੈ ਰਹੇ ਹੋ?
ਹੁਣ ਤਾਂ ਹਾਲੇ ਮੈਂ ਪੁੱਛਿਆ ਵੀ ਨਹੀਂ ਇਹਨਾਂ ਨੂੰ ਕੀ ਰੇਟ ਹੈਗਾ ਵਾ, ਆਪਾਂ ਤਾਂ ਰੈਗੂਲਰ ਇਹਨਾਂ ਕੋਲ ਲਈਦਾ ਵਾ।
ਅੱਛਾ ਜੀ। ਅੱਛਾ, ਕਿੱਦਾਂ ਹੁਣ ਵੱਧ ਗਿਆ ਰੇਟ, ਤੁਹਾਨੂੰ ਇਸ ਦੇ ਉੱਤੇ ਕੰਮ ਕਰਾ ਦੇ ਉੱਤੇ ਕਿਹੜੀ?
ਨਹੀਂ, ਦੇਖੋ, ਫਰਕ ਤਾਂ ਪੈਂਦਾ ਹੀ ਹੈ ਕੋਈ ਵੀ ਚੀਜ਼ ਦੀ ਵੱਧ ਜਾਵੇ ਤਾਂ ਆਮ ਜ਼ਿੰਦਗੀ ਦੇ ਬੰਦੇ ਨੂੰ ਫਰਕ ਤਾਂ ਪੈਂਦਾ ਹੀ ਹੈ ਜੀ।
ਜੀ। ਜੀ। ਅੱਗੇ ਕਿੰਨਾ ਲੈ ਕੇ ਜਾਂਦੇ ਸੀ ਤੇ ਹੁਣ ਕਦੋਂ ਰੇਟ ਵਧਣ?
ਦੇਖੋ ਜੀ, ਜਿੰਨਾ ਲੈ ਕੇ ਜਾਈਦਾ ਸੀ ਉਨਾ ਹੀ ਲੈ ਕੇ ਜਾਣਾ, ਲੋੜ ਜਿੰਨੀ ਹੈਗੀ ਹੈ ਬੰਦਾ ਉਨਾ ਲੈ ਕੇ ਜਾਂਦਾ ਹੀ ਹੈਗਾ।
ਜੀ, ਰੇਟ ਵਧਣ ਵੱਧ ਗਿਆ ਕਿਹੜਾ ਹਰ ਕਿਲੋ ਮਗਰ ਰੇਟ ਕਿਹੜਾ ਦੋ ਰੁਪਏ ਦੇ ਮਗਰ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਇਸ ਦੇ ਬਾਰੇ ਸਰਕਾਰਾਂ ਨੂੰ?
ਕੀ ਕਹਿ ਸਕਦੇ ਜੀ, ਦੇਖੋ, ਇਹ ਤਾਂ ਸਰਕਾਰ ਦੇ ਹੱਥ ਹੈ ਮਹਿੰਗਾਈ ਕਰਨੀ ਹੈ ਜਾਂ ਜਿੱਦਾਂ ਕਰਨਾ, ਉਹਨਾਂ ਨੂੰ ਸੋਚਣਾ ਚਾਹੀਦਾ ਆਮ।
ਦੇਖੋ ਜੀ, ਚੋਣਾਂ ਦਾ ਮਾਹੌਲ ਹੈ। ਅਕਸਰ ਦੇਖਿਆ ਜਾਂਦਾ ਚੋਣਾਂ ਜਦੋਂ ਹੋ ਜਾਂਦੀਆਂ, ਮਹਿੰਗਾਈ ਪਹਿਲਾਂ ਘਟਾਈ ਜਾਂਦੀ ਹੈ ਤੇ ਬਾਅਦ ਚ ਉਹਦੇ ਦਰ ਵਧਾਏ ਜਾਂਦੇ ਆ। ਇਹ ਜਿਹੜੀ ਦੁੱਧ ਦੀ ਮਹਿੰਗਾਈ ਇਹਨਾਂ ਨੇ ਵਧਾਈ ਹੈ, ਇਹ ਲੱਕ ਤੋੜ ਦੇਗੀ, ਕਿਉਂਕਿ ਦੁੱਧ ਬੱਚਿਆਂ ਨੇ ਪੀਣਾ ਹੁੰਦਾ, ਬਿਮਾਰਾਂ ਨੇ ਪੀਣਾ ਹੁੰਦਾ, ਹਸਪਤਾਲਾਂ 'ਚ ਪੀਣਾ ਹੁੰਦਾ। ਆਮ ਨਾਗਰਿਕ ਜਿਹੜਾ ਵਾ ਚਾਹ ਤੋਂ ਬਗੈਰ ਨਹੀਂ ਰਹਿ ਸਕਦਾ ਹਿੰਦੁਸਤਾਨ 'ਚ, ਤੇ ਦੁੱਧ ਦੀ ਖਪਤ ਇੱਥੇ ਬਹੁਤ ਜ਼ਿਆਦਾ ਵਾ। ਜ਼ਿਆਦਾਤਰ ਦੁੱਧ ਦਾ ਪਾਊਡਰ ਜ਼ਿਆਦਾ ਵਿਕਦਾ ਵਾ, ਦੁੱਧ ਘੱਟ ਵਿਕਦਾ। ਜਿਹੜੇ ਇਹਨਾਂ ਨੇ ਮਹਿੰਗਾਈ ਜਿਹੜੀ ਦੁੱਧ ਦੀ ਵਧਾਈ ਹੈ, ਇਹ ਲੱਕ ਤੋੜ ਦੇਗੀ। ਅੱਗਿਓਂ ਜਿਹੜੇ ਟੋਲ ਦੇ ਨਾਲ ਰੇਟ ਇਹਨਾਂ ਨੇ ਵਧਾਤੇ ਆ ਕੁਝ ਪਰਸੈਂਟ, ਤਿੰਨ ਤੋਂ ਪੰਜ ਪਰਸੈਂਟ, ਉਹਦੇ ਨਾਲ ਮਹਿੰਗਾਈ ਦੀ ਖਪਤ ਹੋਰ ਹੋਏਗੀ ਸਾਡੇ ਦੇਸ਼ ਦੇ ਵਿੱਚ।
ਸਰ, ਬਜਟ ਨੂੰ ਕਿੰਨਾ ਕੁ ਫਰਕ ਪੈਂਦਾ? ਕਿਉਂਕਿ ਆਮ ਘਰ ਨੇ ਬਜਟ ਬਣਾਇਆ ਹੁੰਦਾ ਕਿ ਅਸੀਂ ਇਸ ਇਹ ਪੈਸਾ ਇਸ ਥਾਂ ਤੇ ਲਾਣਾ ਹੈ, ਇਹ ਪੈਸਾ ਇਸ ਥਾਂ ਤੇ ਲਾਣਾ ਹੈ।
ਦੇਖੋ, ਹਰ ਘਰ ਦੀ ਜਿਹੜੀ ਦੁੱਧ ਦੀ ਖਪਤ ਆ, ਅਸੀਂ ਤੀਹ ਕਿਲੋ ਲਾ ਕੇ ਚੱਲੀਏ ਘੱਟ ਤੋਂ ਘੱਟ ਵੀ, ਜੇ ਹੱਥ ਖਿੱਚ ਕੇ ਚੱਲਦੇ ਕਿਲੋ ਆਰਾਮ ਨਾਲ ਦੁੱਧ ਲੱਗਦਾ ਵਾ, ਤੇ ਦੋ ਰੁਪਏ ਕਿਲੋ ਸੱਠ ਰੁਪਏ ਇੱਕ ਦੀ ਜੇਬ ਦੇ ਵਿੱਚੋਂ ਜਾਣਗੇ। ਤੇ ਜਦੋਂ ਇਹ ਸੱਠ ਰੁਪਏ ਜਾਣਗੇ, ਖਰਚੇ ਉਹੀ ਹੈ ਸਾਡੇ। ਇਹ ਨਵਾਂ ਖਰਚਾ ਜਿਹੜਾ ਪੈ ਜਾਂਦਾ ਵਾ ਸਾਲ ਦਾ, ਜੇ ਅਸੀਂ ਦੇਖਿਆ ਜਾਈਏ ਬਾਹਰੋਂ ਛੇ ਛਿਆਨਵੇਂ ਹਜ਼ਾਰ ਰੁਪਏ ਦਾ ਇੱਕ ਉੱਪਰ ਭਾਰ ਪੈਣਾ ਸਾਡੇ ਉੱਤੇ। ਤੇ ਇਹ ਵੀ ਦੱਸਿਆ ਜਾਂਦਾ ਵਾ ਕਿ ਸਿਲੰਡਰਾਂ, ਗੈਸ ਸਿਲੰਡਰ ਚੋਂ ਜਿਹੜੀ ਸਤਾਈ ਰੁਪਏ, ਚੌਵੀ ਰੁਪਏ, ਪਤਾ ਨਹੀਂ ਇਹਨਾਂ ਦੀ ਸਬਸਿਡੀ ਆਉਂਦੀ ਸੀ, ਉਹ ਵੀ ਇਹਨਾਂ ਨੇ ਬੰਦ ਕਰਤੀ ਹੈ ਇੱਕ ਜੂਨ ਤੋਂ। ਤੇ ਹੋ ਸਕਦਾ ਹੈ ਗੈਸ ਦੇ ਵੀ ਤੇ ਪੈਟਰੋਲ ਦੇ ਵੀ ਦਾਮਾਂ ਦੇ ਵਿੱਚ ਫਰਕ ਪਵੇ।
ਅ, ਅਸਲ ਵਿੱਚ ਪੰਜਾਬ ਸਰਕਾਰ ਮੈਨੂੰ ਲੱਗਦਾ ਪਹਿਲਾਂ ਹੀ ਇਹਦਾ ਦੁੱਧ ਦੇ ਰੇਟ ਵਧਾਉਣ ਨੂੰ ਪੈ ਫਿਰਦੀ ਸੀਗੀ ਔਰ ਇਹ ਜਦੋਂ ਜਿਉਂ ਹੀ ਇਲੈਕਸ਼ਨ ਖਤਮ ਹੋਏ ਹੈਗੇ, ਪੰਜਾਬ ਸਰਕਾਰ ਨੇ ਇੱਕ ਲੋਕਾਂ ਤੇ ਫੇਰ ਦੁਬਾਰਾ ਇੱਕ ਬੋਝ ਪਾ ਦਿੱਤਾ ਹੈਗਾ। ਦੁੱਧ ਜਿਹੜਾ ਹੈਗਾ ਹਰੇਕ ਦੀ ਜ਼ਰੂਰਤ ਆ।
ਔਰ ਪੰਜਾਬ ਸਰਕਾਰ ਨੂੰ ਚਾਹੀਦਾ ਹੈਗਾ ਜਿਹੜੀਆਂ ਖਾਣ ਪੀਣ ਵਾਲੀਆਂ ਸ- ਅਹ ਚੀਜ਼ਾਂ ਇਹ ਇਹਦੇ ਤੇ ਕੰਟਰੋਲ ਕਰਕੇ ਰੱਖੇ। ਜੇਕਰ ਇਹ ਮਤਲਬ ਦੁੱਧ ਦੇ ਰੇਟ ਦੇ ਵਧੇ ਆ, ਇਹਦੀ ਨਿਖੇਧੀ ਕਰ- ਕੀਤੀ ਜਾਣੀ ਚਾਹੀਦੀ ਹੈ।
ਸਰ, ਜਦੋਂ ਰੇਟ ਵੱਧਦੇ ਆ, ਲੱਗਦਾ ਕਿ ਜਦੋਂ ਬਜਟ ਤੇ ਵੀ ਆਪਣੇ ਫਰਕ ਪੈਣਾ ਸ਼ੁਰੂ ਹੋ ਜਾਂਦਾ ਨਾਲੇ?
ਦੇਖੋ, ਬਜਟ ਤੇ ਤਾਂ ਹਰੇਕ ਦੀ ਜੇਬ ਦੇ ਵਿੱਚ ਤਾਂ ਭਾਰੀ ਪੈਂਦਾ ਹੀ ਹੈਗਾ ਬਜਟ ਤੇ। ਹਰੇਕ ਨੇ ਆਪਣਾ ਸਿਸਟਮ ਲਾਇਆ ਹੁੰਦਾ ਵੀ ਕਿੰਨੇ ਪੈਸੇ ਮਤਲਬ ਇੱਥੇ ਖਰਚਣੇ, ਕਿੰਨੇ ਪੈਸੇ ਫਲਾਨਾ। ਔਰ ਬਜਟ ਦੇ ਤਾਂ ਮਤਲਬ ਤਨਖਾਹਾਂ ਆਉਂਦੀਆਂ ਕੀ ਹੈਗੀਆਂ, ਔਰ ਜਦੋਂ ਇਹ ਪ- ਪਰੇਸ਼ਾਨੀ ਅਹ, ਖੜੀ ਹੋ ਜਾਂਦੀ ਆਮ ਲੋਕਾਂ ਲਈ।
ਦੁੱਧ ਦੇ ਰੇਟ ਵਧੇ ਜੀ, ਇਹ ਤੇ ਕਾਫੀ ਜਿਹੜਾ ਗਲਤ ਗੱਲ ਹੈਗੀ ਹੈ ਕਿ ਇਸ ਹਾਲੇ ਚੁਣਾਵ ਦਾ ਜਿਹੜਾ ਸ- ਜਿਹੜਾ ਸਮੀਕਰਨ ਹਾਲੇ ਖਤਮ ਵੀ ਨਹੀਂ ਹੋਇਆ, ਹਾਲੇ ਚੁਣਾਵ ਖਤਮ ਹੋਏ ਹੈ ਤੇ ਰਿਜ਼ਲਟ ਹਾਲੇ ਆਣੇ, ਉਸ ਤੋਂ ਵਿੱਚ ਹੀ ਇਹਨਾਂ ਨੇ ਦੋ ਰੁਪਏ ਪ੍ਰਤੀ ਕਿਲੋ ਜਿਹੜਾ ਰੇਟ ਵਧਾਤੇ, ਉਹ ਗਲਤ ਕੀਤਾ ਵਾ। ਇੱਦਾਂ ਦੀ ਜਿਹੜਾ ਸਰਕਾਰ ਨੂੰ ਚਾਹੀਦਾ ਸੀ ਕਿ ਇੱਦਾਂ ਦੀ ਚੀਜ਼ ਨਹੀਂ ਕਰਨੀ ਵੀ। ਇੱਥੋਂ ਪਤਾ ਲੱਗਦਾ ਵਾ ਕਿ ਸਰਕਾਰ ਜਿਹੜੀ ਹੈ, ਉਹਨਾਂ ਨੂੰ ਪਤਾ ਲੱਗ ਗਿਆ ਜੇ ਅਸੀਂ ਹਾਰ ਗਏ ਹੈ, ਤੇ ਆਉਣ ਵਾਲੇ ਦਿਨਾਂ 'ਚ ਮੈਨੂੰ ਲੱਗਦਾ ਕਿ ਹੋਰ ਵੀ ਚੀਜ਼ਾਂ ਰੇਟ ਵਧਣ ਦੀ ਸੰਭਾਵਨਾ ਹੈਗੀ ਹੈ।
ਸਰ, ਬਜਟ ਤੇ ਕਿੰਨਾ ਕੁ ਫਰਕ ਪੈਂਦਾ ਜਦੋਂ ਇਦਾਂ ਹੁੰਦਾ?
ਬਜਟ ਦਾ ਹੀ ਦੇਖੋ ਫਰਕ ਪੈਣਾ ਹੈ, ਦੋ ਰੁਪਏ ਪ੍ਰਤੀ ਕਿਲੋ ਜਿਹਦਾ ਰੇਟ ਵੱਧ ਗਿਆ ਵਾ, ਸਿਰਫ ਇੱਕ ਚੀਜ਼ ਦਾ ਨਹੀਂ ਫਰਕ ਪੈਣਾ, ਇਹ ਨਾਲ ਦੁੱਧ ਨਾਲ ਜਿਹੜੇ ਉਤਪਾਦਨ ਹੈਗੇ ਆ, ਹਰ ਚੀਜ਼ ਦਾ ਰੇਟ ਵਧਦਾ, ਫਰਕ ਪੈਣਾ ਵਾ। ਉਹ ਚਾਹ ਵਾਲੇ ਹੈ, ਮੰਨ ਲਓ ਉਹਨਾਂ ਕੋਲ ਜਾਓਗੇ, ਉਹਨਾਂ ਕਹਿੰਦੇ ਦੋ ਰੁਪਏ ਕਿਲੋ ਰੇਟ ਵੱਧ ਗਿਆ, ਉਹਨਾਂ ਚਾਹ ਦੇ ਰੇਟ ਹੀ ਵਧਾ ਲੈਣੇ ਪੰਜ ਰੁਪਏ ਕਿਲੋ ਗਲਾਸ ਜਾਂ ਦਸ ਰੁਪਏ ਗਲਾਸ ਜਾਂ ਪੰਦਰਾਂ ਰੁਪਏ ਗਲਾਸ ਕਰ ਦੇਣਾ ਹੈ। ਉਹ ਚੀਨੀ ਦਾ ਰੇਟ ਵਧਦਾ ਜਾਂ ਇੱਥੇ ਕਿਸੇ ਵੀ ਚੀਜ਼ ਦਾ ਰੇਟ ਵਧਦਾ, ਉਹ ਬਜਟ ਦਾ ਫਰਕ ਪੈਂਦਾ ਹਰ ਚੀਜ਼ ਦਾ। ਉਹ ਜਿਹੜੀ ਉਹ ਦੁੱਧ ਨਾਲ ਬਣਨ ਦੀਆਂ ਜਿਹੜੀਆਂ ਚੀਜ਼ਾਂ ਵਾ, ਕੋਈ ਵੀ ਖਾਣ ਪੀਣ ਦੀ ਹੈ, ਉਹਦੇ ਰੇਟ ਵੀ ਵਧੂਗਾ। ਉਹ ਕੀ ਹੈ, ਬੰਦੇ ਦੀ ਜੇਬ ਦਾ ਬਜਟ ਜਿਹੜਾ ਸਾਰਾ ਖਰਾਬ ਹੋਊਗਾ।
ਪਹਿਲਾਂ ਤੀਹ ਰੁਪਏ ਦਾ ਅੱਧਾ ਕੁ ਲੀਟਰ ਸੀਗਾ, ਹੁਣ ਇੱਕ ਰੁਪਏ ਵਧਾ ਕੇ ਇਕੱਤੀ ਰੁਪਏ ਹੋ ਗਿਆ ਅੱਧਾ ਲੀਟਰ, ਯਾਨੀ ਕਿ ਦੋ ਰੁਪਏ ਲੀਟਰ ਵਧਿਆ।
ਜੀ ਜੀ ਕਿੱਦਾਂ ਵ- ਹਰ ਦੁੱਧ ਦਾ ਰੇਟ ਵੱਧ ਰਿਹਾ ਸਿਰਫ Verka?
ਹਰ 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 ਤਰ੍ਹਾਂ ਦੇ ਪੈਕ ਦਾ ਵਧਿਆ, ਸਟੈਂਡਰਡ, ਐਫ ਸੀ ਐਮ ਜਾਂ ਡੀ ਟੀ ਐਮ, ਸਾਰੇ ਤਰ੍ਹਾਂ ਦਾ।
ਅੱਛਾ ਜੀ। ਸਟੈਂਡਰਡ ਦਾ ਵ- ਕਿਹੜਾ ਹੁੰਦਾ, ਹਰਾ?
ਸਟੈਂਡਰਡ ਹਰੇ ਰੰਗ ਨੂੰ ਕਹਿੰਦੇ ਆ ਸਟੈਂਡਰਡ, ਸਾਢੇ ਚਾਰ ਫੈਟ ਹੁੰਦੀ ਹੈ।
ਅੱਛਾ ਜੀ। ਇਹ 'ਚ ਫਰਕ ਵੀ ਹੁਣ ਅ, ਫਰਕ ਵੀ ਪਿਆ ਹੋਏਗਾ ਕਿਹੜਾ ਦੁੱਧ ਦੇ ਰੇਟ?
ਫਿਲਹਾਲ ਸੇਲ ਨੂੰ ਫਰਕ ਪਏਗਾ ਥੋੜਾ, ਕੁਝ ਦੇਰ ਲਈ ਹੁੰਦਾ ਮਹਿਸੂਸ, ਬਾਅਦ 'ਚ ਫਿਰ ਨਾਰਮਲ ਹੋ ਜਾਂਦਾ।
ਜੀ। ਕਿੱਦਾਂ ਦੁਕਾਨ ਕਈਆਂ ਨੂੰ ਪਤਾ ਨਹੀਂ ਹੈ ਰੇਟ ਦਾ, ਤੁਹਾਨੂੰ ਵੀ?
ਹਾਂ, ਉਹ ਥੋੜਾ ਬਹਿਸ ਕਰਦੇ ਆ, ਸ- ਮੁੱਦਾ ਬਣ ਜਾਂਦਾ ਕਈ ਵਾਰੀ, ਬਹਿਸ ਦਾ ਮੁੱਦਾ ਹੋ ਜਾਂਦਾ।
ਜੀ ਜੀ
ਜਿਹੜੇ ਪੜ੍ਹੇ ਲਿਖੇ ਉਹ ਤਾਂ ਕੁਝ ਸਮਝ ਜਾਂਦੇ, ਕਈ ਬਹਿਸ ਕਰਦੇ ਆ।
ਜੀ। ਤੇ ਇਹ 'ਚ ਤੁਹਾਨੂੰ ਵੀ ਕੋਈ ਬੈਨੀਫਿਟ ਮਿਲਦਾ ਜਾਂ ਰੇਟ ਤੇ ਲਗਾਤਾਰ ਦੁੱਧ ਦੇ ਰੇਟ
ਫਿਲਹਾਲ ਤਾਂ ਕੋਈ ਨਹੀਂ ਬਣਿਆ ਜੀ ਬੈਨੀਫਿਟ, ਬਾਅਦ ਚੋਂ ਪਤਾ ਲੱਗੇਗਾ ਇਸ ਬਾਰੇ। ਰੇਟ ਰਿਵਾਈਜ਼ ਤਾਂ ਹੋਏ ਆ, ਸਾਡੀ ਕਮਿਸ਼ਨ ਰਿਵਾਈਜ਼ ਹੁੰਦੀ ਕਿ ਨਹੀਂ ਹੁੰਦੀ ਇਹ ਨਹੀਂ ਦੱਸਿਆ ਜੀ।
ਵੱਧ ਕੰਪਨੀ ਵੱਲੋਂ ਵਧਾਈ ਜਾਂਦੇ ਪਏ ਨੇ?
ਹਾਂ, ਰੇਟ ਜ਼ਰੂਰ ਵੱਧ ਰਹੇ, ਕਮਿਸ਼ਨਾਂ ਨਹੀਂ ਵਧਦੀਆਂ।
ਫਰਕ ਤੇ ਪਿਆ ਹੋਏਗਾ ਤਾਂ ਕੰਮ ਦੁੱਧ ਦੇ ਕੰਮ ਦੇ ਵਿੱਚ?
ਸਰ, ਅੱਜ ਦੇ ਦਿਨ 'ਚ ਕੋਈ ਵੀ ਚੀਜ਼ ਹੈ ਵਿਕ ਰਹੀ ਹੈ, ਕੋਈ ਘੱਟ ਲੈ ਕੇ ਜਾ ਰਿਹਾ, ਜਿੱਦਾਂ ਉਹਦੀ ਜੇਬ ਅਫੋਰਡ ਕਰਦਾ ਆ ਉਸ ਹਿਸਾਬ ਨਾਲ ਚੱਲਦਾ ਵਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।